ਅੱਜ ਉਹ ਵੀ ਅਰਦਾਸ ਕੀਤੀ ਕਿ ਉੜੀਆ ਪੱਲ નીચે ਜਿਹੜੇ ਸਾਡੇ ਦੋ ਬੱਚਿਆਂ ਦੇ ਨਾਲ ਬਹੁਤ ਦੁਖਦ ਹਾਦਸਾ ਜਿਹੜਾ ਹੋਇਆ ਹੈ ਉਹਨਾਂ ਵਾਸਤੇ ਉਹਨਾਂ ਪਰਿਵਾਰਾਂ ਵਾਸਤੇ ਵੀ ਅਰਦਾਸ ਕੀਤੀ ਹੈ ਇਹ ਇਲਾਕੇ ਦੇ ਲੋਕਾਂ ਨੇ ਸਾਡੇ ਪਰਿਵਾਰ ਨੂੰ ਇਸ ਨਮੀ ਨੂੰ ਬਹੁਤ ਵੱਡਾ ਮਾਨ ਬਖਸ਼ਿਆ ਬਹੁਤ ਸਾਰਾ ਪਿਆਰ ਦਿੱਤਾ ਆਉਣ ਵਾਲੇ ਸਮੇਂ 'ਚ ਵੀ ਉਸਾਫ ਕਿਰਪਾ ਰਹਿਮਤ ਕਰਨ ਕਿ ਇਸ ਪਰਿਵਾਰ ਦੀ ਜਿਹੜੀ ਮੇਰੇ ਤੋਂ ਸਾਡੀ ਪਾਰਟੀ ਤੋਂ ਉਮੀਦਾਂ ਹੈਗੀਆਂ ਇਸ ਇਲਾਕੇ ਦੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਕੋਨਾ ਦੀ ਤਕਲੀਫਾ ਨੂੰ ਪਿਛਲੇ ਸਮੇਂ ਜੇ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਰੋਕ ਆਈ ਹੈ ਜਿੱਥੇ ਅੱਜ ਕੱਲਾ ਬਹੁਤ ਹੁੰਦੀਆਂ ਨੇ ਕਿ ਜ਼ਮੀਨੇ ਕੰਮ ਘੱਟ ਹੁੰਦਾ ਹੈ ਉਥੇ ਗੁਰੂ ਸਾਹਿਬ ਕਿਰਪਾ ਕਰਨ ਇਸ ਖੇਤਰੀ ਪਾਰਟੀ ਦੇ ਸਿਰ ਤੇ ਮੇਰ ਪਰਾ ਖਤਰ ਰੱਖ ਕੇ ਆਪਣੇ ਸੂਬੇ ਨੂੰ ਤੇ ਸੂਬੇ ਦੇ ਲੋਕਾਂ ਨੂੰ ਅਮਨ ਸ਼ਾਂਤੀ ਪਾਈਚਾਰਕ ਸਾਂਝ ਦੇ ਨਾਲ ਵਿਕਾਸ ਦੀ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਈਏ ਜਿਹੜਾ ਬਾਦਲ ਸਾਹਿਬ ਦਾ ਸਪਨਾ ਸੀ ਤੇ ਜਿਸ ਰਾਹ ਤੇ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਜੋ ਕੁਰਬਾਨੀ ਦੇਣੀ ਹੈ ਜੋ ਸੇਵਾ ਕਰਨੀ ਹੈ ਜੋ ਮਿਹਨਤ ਕਰਨੀ ਹੈ ਉਹ ਦਿਨ ਰਾਤ ਇੱਕ ਕਰਕੇ ਕਰਾਂਗੇ ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ ਆਪਣੇ ਲੋਕਾਂ ਵਾਸਤੇ ਉਹਨਾਂ ਦੀ ਤਕਲੀਫਾਂ ਨੂੰ ਹੱਲ ਕਰਨ ਵਾਸਤੇ ਅੱਜ ਬੇਰੋਜ਼ਗਾਰੀ ਘਰ ਘਰ ਤਾਈਂ ਪਹੁੰਚੀ ਹੋਈ ਹੈ ਇਹਨਾਂ ਦੀ ਕਤਲੀ ਕਤ ਪੁਤਲੀ ਤੇ ਰਬਰ ਸਟੈਂਪ ਬਣ ਕੇ ਨਾ ਬੈਠੇ ਰਹੇ ਲੇਕਿਨ ਚੋਨ ਜਾਪੇ ਵੀ ਜਿਹੜੀ ਉਹ ਲੰਗਣਾ ਹੋਈ ਹੈ ਜੇ ਫ੍ਰੀ ਤੇ ਫੇਅਰ ਇਲੈਕਸ਼ਨ ਹੈ ਤਾਂ ਇਹਨਾਂ ਦੇ ਖਿਲਾਫ ਐਕਸ਼ਨ ਹੋਊਗਾ ਤੇ ਜੋ ਫਿਕਸਡ ਮੈਚ ਖੇលਿਆ ਜਾ ਰਿਹਾ ਹੈ ਸਾਰੀ ਪਾਰਟੀਆਂ ਦੇ ਅਕਾਲੀ ਦਲ ਦੇ ਖਿਲਾਫ ਜਿਵੇਂ 7 ਸਾਲਾਂ ਚੋਂ ਇਹਨਾਂ ਦਾ ਭੰਡੀ ਪ੍ਰਚਾਰ ਇੱਕ ਫਿਕਸਡ ਮੈਚ ਸੀ ਭਾਰਤੀ ਸੇਵਾ ਕਰਨ ਦਾ ਗੁਰੂ ਸਾਹਿਬ ਨੇ ਤੇ ਇੱਥੇ ਦੀ ਸੰਗਤ ਨੇ ਬੰਨੋ ਮੌਕਾ ਬਖਸ਼ਿਆ ਪਰ ਚੋਕੀ ਲੋਕਾਂ ਨੇ ਜੋ ਵੀ ਅਰਦਾਸ ਕੀਤੀ ਕਿ ਉੜਿਆ ਪੱਲ ਨੀਚੇ ਜਿਹੜੇ ਸਾਡੇ ਦੋ ਬੱਚਿਆਂ ਦੇ ਨਾਲ ਬਹੁਤ ਦੁਖਦ ਹਾਦਸਾ ਜਿਹੜਾ ਹੋਇਆ ਹੈ ਉਹਨਾਂ ਵਾਸਤੇ ਉਹਨਾਂ ਪਰਿਵਾਰਾਂ ਵਾਸਤੇ ਵੀ ਅਰਦਾਸ ਕੀਤੀ ਹੈ ਤੇ ਗੁਰੂ ਸਾਹਿਬ ਦੇ ਚਰਨਾਚੇ ਆਹੀ ਬੇਨਤੀ ਕੀਤੀ ਹੈ ਕਿ ਜਿਸ ਇਲਾਕੇ ਦੇ ਲੋਕਾਂ ਨੇ ਸਾਡੇ ਪਰਿਵਾਰ ਨੂੰ ਇਸ ਜਮਾਨੀ ਨੂੰ ਬਹੁਤ ਵੱਡਾ ਮਾਨ ਬਖਸ਼ਿਆ ਬਹੁਤ ਸਾਰਾ ਪਿਆਰ ਦਿੱਤਾ ਆਉਣ ਵਾਲੇ ਸਮੇਂ 'ਚ ਵੀ ਗੁਰੂ ਸਾਹਿਬ ਕਿਰਪਾ ਰਹਿਮਤ ਕਰਨ ਕਿ ਇਸ ਪਰਿਵਾਰ ਦੀ ਜਿਹੜੀ ਮੇਰੇ ਤੋਂ ਸਾਡੀ ਪਾਰਟੀ ਤੋਂ ਉਮੀਦਾਂ ਹੈਗੀਆਂ ਇਸ ਇਲਾਕੇ ਦੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਉਹਨਾਂ ਦੀ ਤਕਲੀਫਾਂ ਨੂੰ ਸਮਝ ਕੇ ਉਹਨਾਂ ਦਾ ਹੱਲ ਕੱਢਣ ਵਾਸਤੇ ਤੇ ਸਾਡੇ ਪੰਜਾਬ ਤੇ ਸਾਡੇ ਇਲਾਕੇ ਦੀ ਤਰੱਕੀ ਤੇ ਵਿਕਾਸ ਕਰਨ ਵਾਸਤੇ ਗੁਰੂ ਸਾਹਿਬ ਆਪ ਦਾ ਮਿਹਰ ਭਰਾ ਹੱਥ ਰੱਖਣ ਕਿ ਜਿਹੜਾ ਪਿਛਲੇ ਸਮੇਂ ਚ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਰੋਕ ਆਈਏ ਜਿੱਥੇ ਅੱਜ ਗੱਲਾਂ ਬਹੁਤ ਹੁੰਦੀਆਂ ਨੇ ਕਿ ਜ਼ਮੀਨੇ ਕੰਮ ਘੱਟ ਹੁੰਦਾ ਹੈ ਉੱਥੇ ਗੁਰੂ ਸਾਹਿਬ ਕਿਰਪਾ ਕਰਨ ਇਸ ਖੇਤਰੀ ਪਾਰਟੀ ਦੇ ਸਿਰ ਤੇ ਮਿਹਰ ਭਰਾ ਹੱਥ ਰੱਖ ਕੇ ਆਪਣੇ ਸੂਬੇ ਨੂੰ ਤੇ ਸੂਬੇ ਦੇ ਲੋਕਾਂ ਨੂੰ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਨਾਲ ਵਿਕਾਸ ਦੀ ਤਰੱਕੀ ਦੀ ਲੀਹਾਂ ਤਾਂ ਹੀ ਲੈ ਕੇ ਜਾਈਏ ਜਿਹੜਾ ਬਾਦਲ ਸਾਹਿਬ ਦਾ ਸੁਪਨਾ ਸੀ ਤੇ ਜਿਸ ਰਾਹ ਤੇ ਚੱਲ ਕੇ ਸ਼ਰੋਨੀ ਅਕਾਲੀ ਦਲ ਨੇ ਦਿਨ ਰਾਤ ਮਿਹਨਤ ਕੀਤੀ ਹੈ ਇੱਕ ਰਾਜੇ ਵਿਢਿੰਗਰਾ ਦਰਦ ਸਾਹਮਣੇ ਆਇਆ ਕਹਿੰਦਾ ਪਾਰਟੀ ਪ੍ਰਧਾਨ ਹੁੰਦਿਆ ਹੋਇਆ ਆਹਦੀ ਵਾਇਫਰ ਨੂੰ ਟਿਕਣੀ ਦਿਵਾ ਸਕਿਆ ਕਹਿੰਦਾ ਕੈਰੀਅਰ ਤਬਾਹ ਕਰਤਾ ਮੈਂ ਕੁਝ ਕਹਿਣਾ ਨਹੀਂ ਚਾਹਾਂਗੇ ਜੀ ਉਹ ਜਾਣੇ ਉਹਨਾਂ ਦਾ ਕੰਮ ਚੱਲ ਰਿਹਾ ਜੀ ਕਿਹੜੇ ਕਿਹੜੇ ਮੁੱਦੇ ਨੇ ਜਿਹਨਾਂ ਉੱਤੇ ਤੁਸੀਂ ਲੜਦੇ ਹੋ ਇਸ ਵਾਰ ਜਿਸ ਤੇ ਇਸ ਸਿਆਸੀ ਰੁੱਤ ਵਿੱਚ ਮੈਂ ਆ ਕਹਿ ਸਕਦੀਆਂ ਕਿ ਸਿਆਸੀ ਭਵਰੇ ਤੇ तितਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ ਆਪ ਦੇ ਹਲਕੇ ਬਦਲ ਰਹੇ ਨੇ ਕੋਈ ਸਟੈਂਡ ਨਹੀਂ ਹੈਗਾ ਕੋਈ ਆਈਡੀਓਲੋਜੀ ਨਹੀਂ ਹੈਗੀ ਉਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹਿਆ ਨਾ ਕਦੇ ਸੂਬਾ ਬਦਲਦਾ ਹੈ ਨਾ ਕਦੇ ਹਲਕਾ ਬਦਲਦਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਦਾ ਹੈ ਸਟੈਂਡ ਕੋਈ ਹੈ ਤੇ ਗੁਰੂ ਤੁਹਾਨੂੰ ਅਭਦੇ ਦਿਖਾਏ ਹੋਏ ਰਾਤੇ ਚਲਦੇ ਹੋਏ ਆਪਣੇ ਸੂਬੇ ਦੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ ਜੋ ਸੇਵਾ ਕਰਨੀ ਹੈ ਜੋ ਮਿਹਨਤ ਕਰਨੀ ਹੈ ਉਹ ਦਿਨ ਰਾਤ ਇੱਕ ਕਰਕੇ ਕਰਾਂਗੇ ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂ ਉਹਨਾਂ ਦੇ ਦਿਖਾਏ ਹੋਏ ਰਾਤੇ ਚਲਦੇ ਹੋਏ ਅੱਗੇ ਵਧਾਂਗੇ ਆਪਣੇ ਲੋਕਾਂ ਵਾਸਤੇ ਉਹਨਾਂ ਦੀ ਤਕਲੀਫਾਂ ਨੂੰ ਹੱਲ ਕਰਨ ਵਾਸਤੇ ਅੱਜ بے ਰੋਜ਼ਗਾਰੀ ਘਰ ਘਰ ਤੱਕ ਪਹੁੰਚੀ ਹੋਈ ਹੈ ਨਸ਼ੇ ਸਿਖਰਾਂ ਤੱਕ ਪਹੁੰਚੇ ਹੋਏ ਨੇ ਅੱਜ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਇੰਨਾ ਬੁਰਾ ਹਾਲ ਹੈ ਕਿ ਕੋਈ ਇੰਡਸਟਰੀ ਇੱਥੇ ਆਣਾ ਨਹੀਂ ਚਾਹੁੰਦੀ ਅੱਜ ਪੰਜਾਬ ਵਿੱਚ ਇੱਕ ਵਿਜ਼ਨਰੀ ਲੀਡਰ ਦੀ ਲੋੜ ਹੈ ਜਿਨ੍ਹਾਂ ਦੀ ਪੰਜਾਬ ਪ੍ਰਤੀ ਇੱਕ ਸੋਚ ਹੈ ਤੇ ਸੋਚ ਮੈਂ ਸਮਝਦੀ ਆ ਉਸ ਇਨਸਾਨ ਦੀ ਹੈਗੀ ਜਿਸ ਇਨਸਾਨ ਨੇ ਚੌਪੱਖੀ ਵਿਕਾਸ ਚਦ ਬਿਜਲੀ ਦੇ ਵੱਡੇ 10 ਘੰਟੇ ਦੇ ਕਟ ਲੱਗਦੇ ਸੀ ਤੇ ਫਿਰ ਇਸ ਪਾਰਟੀ ਦੇ ਮੁਖੀਆਂ ਨੇ ਬਿਜਲੀ ਦੀ ਦੁੱਗਣੀ ਪੈਦਾਵਾਰ ਕੀਤੀ ਜਿੱਥੇ 7 ਸਾਲਾਂ ਚ ਇੱਕ ਮੈਗਾਵਾਟ ਵੀ ਨਹੀਂ ਐਡ ਹੋਇਆ ਅੱਜ ਇਹ ਬਿਜਲੀ ਪੰਜਾਬ ਚ ਇਸ ਪਾਰਟੀ ਦੀ देन ਹੈ ਸਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਦੀ ਉਹਨਾਂ ਦੀ ਵਿਜਨ ਸਦਕਾ ਅੱਜ ਆ ਪੱਖੀ ਜਿਵੇਂ ਸੜਕਾ ਹੈ ਗਿਆ ਜਿਵੇਂ ਹਵਾਈ ਅੱਡੇ ਨੇ ਜਿਵੇਂ ਬਠਿੰਡੇ ਸ਼ਹਿਰ ਦਾ ਵਿਕਾਸ ਹੋਇਆ ਹੈ ਉਸ ਤਰੀਕੇ ਦੇ ਨਾਲ ਬਠਿੰਡੇ ਹਲਕੇ ਦੇ ਵਿਕਾਸ ਦੀ ਤਰ੍ਹਾਂ ਸਾਰੇ ਪੰਜਾਬ ਦਾ ਵਿਕਾਸ ਹੋਏ ਤੇ ਸਾਡਾ ਪੰਜਾਬ ਇੱਕ ਸੋਨੇ ਦੀ ਚਿੜੀਆ ਹੈ ਰੰਗਲਾ ਪੰਜਾਬ ਗੱਲਾਂ 'ਚ ਨਹੀਂ ਗੱਲਾਂ ਬਹੁਤ ਹੋ ਗਈਆਂ ਨੇ ਪਿਛਲੇ 7 ਸਾਲਾਂ 'ਚ ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਨੇ ਕੱਲੇ ਗੱਲਾਂ ਸੁਣਾ ਸੁਣਾ ਕੇ ਸੱਤਾ ਕੀਤੀ ਹੈ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀਆਂ ਕਿ ਸਾਨੂੰ ਸਮਾਤ ਬਖਸ਼ਣ 발 ਬਖਸ਼ਣ ਤੇ ਪੰਜਾਬ ਦੇ ਲੋਕੀ ਮੌਕਾ ਬਖਸ਼ਣ ਕਿ ਇਸ ਸੂਬੇ ਨੂੰ ਇਸ ਇਲਾਕੇ ਨੂੰ ਅਸੀਂ ਹੋਰ ਤਰੱਕੀਆਂ ਪਹੁੰਚਾ ਚਾਹੁੰਦੇ ਆਂ ਜੀ ਬਈ ਬਈ ਚੋਣ ਜਵਾਬ ਤਾਂ ਲੱਗਿਆ ਪਿਆ ਸ਼ਹੀ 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 ਐਮ ਐਲ اے ਨੇ ਵਾਹ ਅੱਜ ਜਿੱਥੇ ਮੇਰੇ ਵਿਰੋਧੀ ਆਣਗੇ ਹਾਲਾਂਕਿ ਮੈਂ ਕਹਿੰਦੀ ਸਾਰੀ ਬਾਦਲ ਅਕਾਲੀ ਦਲ ਪਰਿਵਾਰ ਦੇ ਹੀ ਹੈਗੇ ਭਾਵੇਂ ਲੰਬੀ ਹਲਕੇ ਉਹ ਸਾਡਾ ਪਰਿਵਾਰਿਕ ਖਲਕਾ ਭਾਵੇਂ ਦੂਜੀ ਦੋ ਪਾਰਟੀਆਂ ਉਹ ਵੀ ਅਕਾਲੀ ਦਲ ਦੇ ਹੀ ਹੈਗੇ ਜੀ ਬਈ ਸ਼ਹੀ ਜੀ ਆਣ ਕੇ ਲੋਕਾਂ ਦੇ ਕੋਲ ਸਾਨੂੰ ਭੰਡਨ ਨੂੰ ਜਾਂ ਮੇਰੇ ਵਿੱਚ ਨੁਕਸ ਕੱਢਣ ਚੋ ਜਾਂ ਸਾਡੀ ਪਾਰਟੀ ਵਿੱਚ ਮੈਂ ਜਾਵਾਂਗੀ ਲੋਕਾਂ ਦੇ ਕੋਲ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਤੇ ਆਪਣੀ ਪਾਰਟੀ ਦੇ ਕੀਤੇ ਹੋਏ ਸੇਵਾ ਦੇ ਆਧਾਰ 'ਤੇ ਅੱਥੇ ਲੋਕਾਂ ਦੀ ਸੇਵਾ ਕਰਨ ਲਈ ਜਿਵੇਂ ਜੋ ਜੋ ਕਹਿ ਰਿਹਾ ਮੈਨੂੰ ਉਹਦੀ ਕੋਈ ਚੋਣ ਜਾਂ ਤਾਂ ਲੱਗ ਗਿਆ ਹੈ ਸ਼ਹਿਰੀ ਐਮਐਲਏ ਆਪ ਵੱਲੋਂ ਮਾਫੀ ਦਾ ਐਲਾਨ ਕਰ ਦਿੱਤਾ ਗਿਆ ਕਿਸ ਤਰ੍ਹਾਂ ਦੇਖ ਲਓ ਮੈਂ ਆਸ ਕਰਦੀ ਹਾਂ ਕਿ ਚੋਣ ਕਮਿਸ਼ਨ ਇਹਨਾਂ ਦੀ ਕਤਲੀ ਕਤਪੁਤਲੀ ਤੇ ਰਬਰ ਸਟੈਂਪ ਬਨ ਕੇ ਨਾ ਬੈਠੇ ਰਹੇ ਲੇਕਿਨ ਚੋਣ ਜਾਪਦੀ ਦੀ ਜਿਹੜੀ ਉਹ ਲੰਗਰਾਂ ਹੋਈ ਹੈ ਜੇ ਫ੍ਰੀ ਤੇ ਫੇਅਰ ਇਲੈਕਸ਼ਨ ਹੈ ਤਾਂ ਇਹਨਾਂ ਦੇ ਖਿਲਾਫ ਐਕਸ਼ਨ ਹੋਊਗਾ ਤੇ ਜੇ ਫਿਕਸਡ ਮੈਚ ਖੇលਿਆ ਜਾ ਰਿਹਾ ਹੈ ਸਾਰੀ ਪਾਰਟੀਆਂ ਦੇ ਅਕਾਲੀ ਦਲ ਦੇ ਖਿਲਾਫ ਜਿਵੇਂ 7 ਸਾਲਾਂ ਚੋਂ ਇਹਨਾਂ ਦਾ ਭੰਡੀ ਪ੍ਰਚਾਰ ਇੱਕ ਫਿਕਸਡ ਮੈਚ ਸੀ ਫਿਰ ਚੋਣ ਕਮਿਸ਼ਨ ਇਸ ਵੱਡੀ ਉਲੰਘਣਾ ਦਾ ਕੋਈ ਐਕਸ਼ਨ ਨਹੀਂ ਲਊਗਾ ਤੇ ਲੋਕਾਂ ਦੇ ਸਾਹਮਣੇ ਸੱਚੇ